ਬੜੇ ਦੁੱਖ ਦੀ ਗੱਲ ਆ ਕਿ ਅੱਜ ਉਨੱਤੀ ਤੀਹ ਸਾਲ ਹੋ ਗਏ ਬੀਤਣ ਤੋਂ ਬਾਅਦ ਸਿੱਖਾਂ ਨੂੰ ਕਦੇ ਰਿਹਾ ਨਹੀਂ ਕੀਤਾ ਜਾਂਦਾ। ਬੇਸ਼ੱਕ ਜਗਤਾਰ ਸਿੰਘ ਹਵਾਰੇ ਦੀ ਉਮਰ ਕੈਦ ਦੇ ਵਿੱਚ ਤਬਦੀਲ ਕੀਤੀ ਗਈ ਸੀ, ਫਾਂਸੀ ਦੋਨਾਂ ਨੂੰ ਹੋਈ ਸੀ ਦੋ ਹਜ਼ਾਰ ਸੱਤ ਦੇ ਵਿੱਚ, ਭਾਈ ਜਗਤਾਰ ਸਿੰਘ ਹਵਾਰਾ ਤੇ ਭਾਈ ਬਲਵੰਤ ਸਿੰਘ ਰਾਜੋਆਣਾ, ਜਿਹੜੀ ਕਿ ਇਕੱਤੀ ਮਾਰਚ ਦੋ ਹਜ਼ਾਰ ਬਾਰਾਂ ਨੂੰ ਇਹ ਇੱਕ ਫਾਂਸੀ ਮੁਕੱਰਰ ਕੀਤੀ ਗਈ ਸੀ ਕਿ ਭਾਈ ਬਲਵੰਤ ਸਿੰਘ ਰਾਜੋਆਣੇ ਨੂੰ ਫਾਂਸੀ ਦਿੱਤੀ ਜਾਵੇਗੀ। ਤਾਂ ਉਸ ਟਾਈਮ ਖਾਲਸਾ ਪੰਥ ਖੜਾ ਹੋਇਆ, ਸਿੱਖ ਕੌਮ ਖੜੀ ਹੋਈ ਤੇ ਜਾ ਕੇ ਉਸ ਟਾਈਮ ਦੀ ਸਰਕਾਰ ਪ੍ਰਕਾਸ਼ ਸਿੰਘ ਬਾਦਲ ਤੇ ਦਬਾਅ ਬਣਿਆ ਤੇ ਰਾਸ਼ਟਰਪਤੀ ਨੂੰ ਮਿਲਦੇ ਆ ਉਸ ਟਾਈਮ ਦੇ ਵਿੱਚ। ਪਰ ਉਹਦੀ ਜਿਹੜੀ ਅਪੀਲ ਆ, ਅੱਜ ਕਰੀਬ ਤੇਰਾਂ ਸਾਲ ਹੋ ਗਏ ਰਾਸ਼ਟਰਪਤੀ ਕੋਲੇ ਰਹਿਮ ਦੀ ਅਪੀਲ ਪਈ ਨੂੰ, ਤੇ ਪਰ ਕੋਈ ਨਿਆਂ ਨਹੀਂ ਹੋਇਆ ਸਿੱਖਾਂ ਦੇ ਨਾਲ। ਤੇ ਹੁਣ ਭਾਈ ਬਲਵੰਤ ਸਿੰਘ ਰਾਜੋਆਣੇ ਦਾ ਕਹਿਣਾ ਗਾ ਕਿ ਜੋ ਕਿ ਕੱਲ ਵਫਦ ਇੱਕ ਮਿਲ ਕੇ ਆਇਆ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਹਰਜਿੰਦਰ ਸਿੰਘ ਧਾਮੀ, ਤੇ ਉੱਥੇ ਭਾਈ ਬਲਵੰਤ ਸਿੰਘ ਰਾਜੋਆਣੇ ਦਾ ਇਹ ਕਹਿਣਾ ਸੀ ਕਿ ਮੈਨੂੰ ਤਿਲ ਤਿਲ ਮਰਨ ਦੇ ਨਾਲੋਂ ਫਾਂਸੀ ਦਿੱਤੀ ਜਾਵੇ, ਜਿਹੜੀ ਤੁਸੀਂ ਰਹਿਮ ਦੀ ਅਪੀਲ ਆ ਤੇਰਾਂ ਸਾਲ ਪਈ ਆ ਰਾਸ਼ਟਰਪਤੀ ਕੋਲ ਤੇ ਉਹ ਵਾਪਸ ਲੈਤੀ ਜਾਵੇ, ਤਾਂ ਮੈਂ ਰੋਜ਼-ਰੋਜ਼ ਦੇ ਮਰਦੇ ਨਾਲੋਂ ਇੱਕ ਦਿਨ ਮਰ ਜਾਊਂਗਾ ਫਾਂਸੀ ਚੜ੍ਹ ਕੇ, ਤਾਂ ਮੈਨੂੰ ਕੋਈ ਅਫਸੋਸ ਨਹੀਂ ਤੇ ਨਾ ਮੈਂ ਕੰਮ ਜਿਹੜਾ ਕੀਤਾ ਉਹ ਸਹੀ ਕੀਤਾ। ਇਹ ਹਿਰਦੇ ਵਲੂੰਧਰ ਜਾਂਦੀਆਂ ਇਹ ਗੱਲਾਂ ਕਿ ਕੌਮ ਦਾ ਉਹ ਐਡਾ ਵੱਡਾ ਯੋਧਾ ਔਰ ਡੋਲ ਨੇਚਾ ਪ੍ਰਮਾਤਮਾ ਤੇ ਵਾਹਿਗੁਰੂ ਤੇ ਇੱਕ ਅਪਾਰ ਕਿਰਪਾ। ਤੇ ਅੱਜ ਅਸੀਂ ਦੇਖਦੇ ਹਾਂ ਕਿਸੇ ਦੇ ਮਾੜੀ ਮੋਟੀ ਜੇਕਰ ਕੋਈ ਪੁਲਿਸ ਵਾਲਾ ਸੋਟੀ ਮਾਰ ਦੇਵੇ ਤੇ ਸਾਰਾ ਪੰਚਾਇਤ ਨੂੰ ਲੈ ਕੇ ਥਾਣੇ ਵਿੱਚ ਪਹੁੰਚ ਜਾਂਦੇ ਆ ਕਿ ਛੱਡੋ ਛੇਤੀ ਛੱਡੋ ਜਿਹਨੂੰ ਰਿਹਾ ਕਰੋ। ਪਰ ਦੂਸਰੇ ਪਾਸੇ ਉਹ ਕੌਮ ਦੇ ਯੋਧੇ ਹੋਏ ਆ। ਇਹ ਸਿੱਖ ਕੌਮ ਆ, ਉਹ ਬਹਾਦਰਾਂ ਦੀ ਕੌਮ ਆ, ਇਹਦੇ ਵਿੱਚ ਬੜੇ ਮਰਜੀਵੜੇ ਹੋਏ ਆ ਤੇ ਪਰ ਕਦੇ ਰਹਿਮ ਦੀ ਅਪੀਲ ਨਹੀਂ ਮੰਗੀ, ਭੀਖ ਦੀ ਅਪੀਲ ਨਹੀਂ ਮੰਗੀ। ਪਰ ਜੇਕਰ ਸਿੱਖਾਂ ਦੇ ਸਰੇਆਮ ਗਲਾਂ ਦੇ ਵਿੱਚ ਟਾਇਰ ਪਾ ਕੇ ਜਿਹੜਾ ਸਾੜਿਆ ਜਾਂਦਾ, ਉਹਨਾਂ ਨੂੰ ਫਾਂਸੀ ਨਹੀਂ ਦਿੱਤੀ ਗਈ, ਅੱਜ ਬਿਆਲੀ ਤਰਤਾਲੀ ਸਾਲ ਹੋ ਗਏ। ਤੇ ਪਰ ਸਿੱਖਾਂ ਦੇ ਲਈ ਇਹ ਫਾਂਸੀਆਂ ਕਿਉਂ ਆ, ਇਹ ਫੰਦੇ ਕਿਉਂ ਆ, ਵੱਡਾ ਸਵਾਲ ਆ। ਸਿੱਖ ਪਹਿਲੇ ਹੀ ਭਾਰਤ ਦੇ ਵਿੱਚ ਘੱਟ ਗਿਣਤੀਆਂ ਦੇ ਵਿੱਚ ਆਉਂਦੇ ਆ, ਇਸ ਕਰਕੇ ਸਿੱਖਾਂ ਦੇ ਨਾਲ ਜਿਹੜਾ ਇਹ ਧਰੋਹ ਕਮਾਇਆ ਜਾਂਦਾ ਹਰ ਵੇਲੇ। ਪਰ ਦੂਸਰੇ ਪਾਸੇ ਬਲਾਤਕਾਰੀ ਸਾਧਾਂ ਨੂੰ ਜਿਹੜਾ ਕਾਤਲ ਕੀਤੇ ਆ ਜਿਨ੍ਹਾਂ ਨੇ, ਉਹਨਾਂ ਨੂੰ ਪਰੋਲਾਂ ਦਿੱਤੀਆਂ ਜਾਂਦੀਆਂ ਬਾਰ-ਬਾਰ। ਪਰ ਜੇਕਰ ਸਿੱਖ ਕੌਮ ਦੇ ਯੋਧੇ ਭਾਈ ਜਗਤਾਰ ਸਿੰਘ ਹਵਾਰਾ ਦੀ ਮਾਤਾ ਮੰਜੇ ਤੇ ਪਈ ਆ ਤੇ ਉਹਨੂੰ ਕੋਈ ਪਰੋਲ ਨਹੀਂ, ਉਹਨੂੰ ਘੰਟਾ ਜਾਂ ਦੋ ਘੰਟੇ ਦੀ ਕੋਈ ਪਰੋਲ ਨਹੀਂ, ਜਾਂ ਇੱਕ ਦਿਨ ਜਾਂ ਦੋ ਦਿਨ ਦੀ, ਤਾਂ ਬਹੁਤ ਵੱਡੀ ਗੱਲ ਆ।
ਭਾਈ ਬਲਵੰਤ ਸਿੰਘ ਰਾਜੋਆਣੇ ਨੂੰ ਮਿਲੀ ਹੈ ਪਰੋਲ ਦੋ ਵਾਰੀ ਸਿਰਫ, ਉਹ ਵੀ ਉਹਨਾਂ ਦੇ ਜਿਹੜਾ ਕਿ ਇਹੋ ਜਿਹੇ ਸਮਾਗਮਾਂ ਸੰਬੰਧੀ ਕਿ ਜਿਹੜੇ ਉਪਭੋਗ ਦੇ ਸਮਾਗਮ ਹੋਣ, ਦੁਖਦਾਈ ਸਮਾਗਮ ਹੋਣ। ਤੇ ਪਰ ਅੱਜ ਕੇਂਦਰ ਦਾ ਫੈਸਲਾ ਤੇ ਸੁਪਰੀਮ ਕੋਰਟ ਦੇ ਵਿੱਚ ਸੁਪਰੀਮ ਕੋਰਟ ਦਾ ਫੈਸਲਾ ਤੇ ਕੀ ਅੱਜ ਕੇਂਦਰ ਨਿਰਣਾ ਕਰਦੀ ਹੈ, ਕੀ ਅੱਜ ਕੇਂਦਰ ਲਿਖ ਕੇ ਦਿੰਦੀ ਆ। ਪਹਿਲਾਂ ਵੀ ਸੁਪਰੀਮ ਕੋਰਟ ਨੇ ਕਿਹਾ ਸੀ ਦੋ ਹਜ਼ਾਰ ਚੌਵੀ ਦੇ ਵਿੱਚ ਕਿ ਜੇਕਰ ਇੰਨੇ ਤਰੀਕ ਤੱਕ ਭਾਈ ਫਾਂਸੀ ਦਾ ਜਿਹੜਾ ਕੋਈ ਇੰਤਜ਼ਾਮ ਨਾ ਕੀਤਾ ਗਿਆ, ਰਹਿਮ ਦੀ ਅਪੀਲ ਆ, ਇਹਨੂੰ ਛੱਡੋ, ਅਸੀਂ ਨਹੀਂ ਕਹਿੰਦੇ ਕਿ ਫਾਹੇ ਲਾਓ, ਤੇ ਪਰ ਤੁਸੀਂ ਇਹ ਨਿਰਣਾ ਕਰੋ। ਤੇ ਉਦੋਂ ਕੇਂਦਰ ਸਰਕਾਰ ਨੇ ਪੰਦਰਾਂ ਅਕਤੂਬਰ ਤੱਕ ਸਮਾਂ ਮੰਗਿਆ ਸੀ, ਜਿਹੜਾ ਹੁਣ ਇਹ ਦੱਸਿਆ ਜਾ ਰਿਹਾ ਕਿ ਆਖਰੀ ਸਮਾਂ ਦੱਸਿਆ ਜਾ ਰਿਹਾ ਕਿ ਉਦੋਂ ਸੁਪਰੀਮ ਕੋਰਟ ਨੇ ਕਿਹਾ ਸੀ ਕਿ ਇਸ ਤੋਂ ਬਾਅਦ ਤੁਹਾਨੂੰ ਹੋਰ ਸਮਾਂ ਨਹੀਂ ਦਿੱਤਾ ਜਾਏਗਾ। ਅੱਜ ਵੇਖਦੇ ਆ ਕਿ ਕੇਂਦਰ ਸਰਕਾਰ ਸੁਪਰੀਮ ਕੋਰਟ ਦੇ ਵਿੱਚ ਕੀ ਰੁੱਖ ਅਪਣਾਉਂਦੀ ਆ।